ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਖੁਸ਼ਖਬਰੀ ਦੇ ਇਸ ਨਵੇਂ ਐਪੀਸੋਡ ਵਿੱਚ ਅਸੀਂ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ ਪੰਦਰਵੇਂ ਅਧਿਆਇ ਦੀ ਨੌਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ: ਉਹ ਵਿਅਰਥਾ ਮੇਰੀ ਉਪਾਸਨਾ ਕਰਦੇ ਹਨ ਅਤੇ ਮਨੁੱਖਾਂ ਦੇ ਹੁਕਮਾਂ ਦੀ ਸਿੱਖਿਆ ਦਿੰਦੇ ਹਨ। ਫ਼ਰੀਸੀਆਂ ਅਤੇ ਗ੍ਰੰਥੀਆਂ ਦੇ ਵਿਵਹਾਰ ਅਤੇ ਚਾਲ-ਚਲਨ ਕਾਰਨ ਪ੍ਰਭੂ ਯਿਸੂ ਮਸੀਹ ਉਹਨਾਂ ਨੂੰ ਪਖੰਡੀ ਕਹਿੰਦੇ ਨੇ। ਉਪਦੇਸ਼ਾਂ ਰਾਹੀਂ ਮਨੁੱਖਾਂ ਦੇ ਤੌਰ ਤਰੀਕਿਆਂ ਨੂੰ ਸਿਖਾਉਂਦੇ, ਇਸ ਲਈ ਪ੍ਰਭੂ ਯਿਸੂ ਨੇ ਉਹਨਾਂ ਨੂੰ ਪਖੰਡੀ ਆਖਿਆ। ਪਰਮੇਸ਼ਵਰ ਨੇ ਮਨੁੱਖ ਦੇ ਮਨ ਵਿੱਚ ਆਪਣੇ ਵਿਸ਼ੇ ਦਾ ਗਿਆਨ ਪਾ ਦਿੱਤਾ ਹੈ, ਇਸ ਲਈ ਮਨੁੱਖ ਪਰਮਾਤਮਾ ਨੂੰ ਜਾਣਨ, ਸਮਝਣ ਅਤੇ ਪ੍ਰਸੰਨ ਕਰਨ ਦੀ ਕੋਸ਼ਿਸ਼ ਕਰਦਾ ਹੈ। ਪਰ ਪਰਮੇਸ਼ਵਰ ਦੁਆਰਾ ਸਿਧਾਂਤਿਤ ਕਾਨੂੰਨ ਹਰ ਮਨੁੱਖ ਨੂੰ ਉਸ ਦੀ ਜ਼ਮੀਰ ਦੁਆਰਾ ਪ੍ਰਗਟ ਹੁੰਦਾ ਹੈ। ਪਰ ਪਾਪ ਕਾਰਨ ਮਨੁੱਖ ਦਾ ਮਨ ਅਤੇ ਜ਼ਮੀਰ ਭ੍ਰਿਸ਼ਟ ਹੋ ਗਿਆ ਹੈ ਅਤੇ ਉਹ ਮਨੁੱਖ ਦੇ ਮਾਰਗਾਂ ਨੂੰ ਪਰਮਾਤਮਾ ਦੀ ਧਾਰਮਿਕਤਾ ਦਾ ਮਾਰਗ ਦੱਸ ਕੇ ਪਰਮ ਪਰਮਾਤਮਾ ਦੇ ਕ੍ਰੋਧ ਦਾ ਪਾਤਰ ਬਣ ਗਿਆ ਹੈ। ਜਦੋਂ ਨਿਆਂ ਦੇ ਦਿਨ ਮਨੁੱਖ ਉੱਤੇ ਰੱਬ ਦਾ ਕੋਪ ਪ੍ਰਗਟ ਹੋਵੇਗਾ, ਤਾਂ ਮਨੁੱਖ ਲਈ ਕੇਵਲ ਇੱਕ ਹੀ ਮੰਜ਼ਿਲ ਹੋਵੇਗੀ, ਨਰਕ। ਪ੍ਰਭੂ ਯਿਸੂ ਮਸੀਹ ਮਨੁੱਖ ਨੂੰ ਇਸ ਕਿਆਮਤ ਤੋਂ, ਪਾਪ ਤੋਂ ਅਤੇ ਪਰਮੇਸ਼ਰ ਦੇ ਕ੍ਰੋਧ ਤੋਂ ਬਚਾਉਣ ਲਈ ਹੀ ਦੇਹਧਾਰੀ ਹੋਏ। ਪ੍ਰਭੂ ਯਿਸੂ ਮਸੀਹ ਨੇ ਮਨੁੱਖ ਦੇ ਪਾਪ ਦਾ ਭਾਰ ਚੁੱਕਿਆ, ਸਲੀਬ ਉੱਤੇ ਕੁਰਬਾਨੀ ਦਿੱਤੀ ਅਤੇ ਤੀਜੇ ਦਿਨ ਮੁਰਦਿਆਂ ਵਿੱਚੋਂ ਉੱਠ ਖਲੋਏ। ਇਸ ਲਈ ਜੋ ਕੋਈ ਹੁਣ ਉਹਨਾਂ ਵਿੱਚ ਵਿਸ਼ਵਾਸ ਕਰਦਾ ਹੈ, ਉਸ ਨੂੰ ਪ੍ਰਭੂ ਯਿਸੂ ਮਸੀਹ ਸਦੀਪਕ ਜੀਵਨ ਦੇ ਕੇ ਪਾਪਾਂ ਤੋਂ ਛੁਟਕਾਰਾ ਪ੍ਰਦਾਨ ਕਰਦੇ ਹਨ ਅਤੇ ਉਹ ਬਚਾਇਆ ਜਾਵੇਗਾ। ਸਾਡੀ ਪਰਮੇਸ਼ਰ ਅੱਗੇ ਅਰਦਾਸ ਅਤੇ ਪ੍ਰਾਰਥਨਾ ਹੈ ਕਿ ਤੁਸੀਂ ਵੀ ਪ੍ਰਭੂ ਯਿਸੂ ਤੇ ਵਿਸ਼ਵਾਸ ਦੁਆਰਾ ਬਚਾਏ ਜਾਵੋ। ਧੰਨਵਾਦ।